ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਆ। ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਬਲਜੰਤ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਭਦੌੜ ਰਹਿ ਗਿਆ, ਪਿੱਛੋਂ ਕੈਂਚੀਆਂ ਰਹਿ ਗਈਆਂ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਜ਼ੀਰੋ ਇਕਿਆਸੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ।
ਠੀਕ ਆ, ਕਿੰਨਾ ਕੁ ਦੁੱਧ ਤਿਆਰ ਆ ਬਾਈ?
ਹਾਂ, ਸੋਲਾਂ ਲੀਟਰ ਬੋਲਾ ਤਿਆਰ ਆ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ।
ਠੀਕ ਆ, ਕੰਡੇ ਵਾਲਾ ਮਤਲਬ।
ਹਾਂ, ਠੰਡੀ ਸੀ ਦਾ ਕੰਡੇ ਵਾਲਾ।
ਠੀਕ ਆ, ਠੰਡੀ ਸੀਲ ਤਾਂ ਪੂਰੀ ਆ ਹਨਾ।
ਹਾਂ ਹਾਂ ਜੀ,
ਬਾਕੀ ਥਣ ਕੱਲਾ ਕੱਲਾ ਥਣ ਨਿਖੜਵਾ ਥਣ, ਮੋਠੀ ਵਾਲਾ ਥਣ। ਚਬਾਈ ਚਬੂਈ ਕਿਵੇਂ ਆ ਬਾਈ?
ਚੁਆਈ ਚੂਈ ਇੱਕ ਨੰਬਰ ਹੈ ਜੀ।
ਠੀਕ ਆ ਬਾਈ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਬਾਕੀ ਠੰਡੀ ਸੀਲ ਪੂਰੀ ਆ।
ਹਾਂਜੀ, ਠੰਡੀ ਤੇ ਫੈਂਟ ਫੂਡ ਬਹੁਤ ਹੈ ਜੀ।
ਠੀਕ ਆ, ਹਾਂ ਫੈਟ ਫੂਟ ਬਾਕੀ ਇਹਨਾਂ ਦੀ ਚੰਗੀ ਹੁੰਦੀ ਆ, ਕ੍ਰੋਸ ਚ ਆਉਂਦੀ ਆ ਨਾ।
ਹਾਂ ਹਾਂ, ਦੁੱਧ ਦੇ ਦੂ ਅਠਾਰਾਂ ਸਤਾਰਾਂ, ਹਰੇਕ ਮੈਲਾ ਮਾਰਨਾ ਹੈ ਕੱਟ ਕੇ।
ਠੀਕ ਆ, ਠੀਕ ਆ ਬਾਈ। ਬਾਈ ਕਹਿੰਦਾ ਦੁੱਧ ਦੇ ਦੂ ਸੋਲਾਂ ਸਤਾਰਾਂ ਲੀਟਰ। ਮੋੜ ਲਓ ਬਾਈ, ਕੋਈ ਗੱਲ ਨਹੀਂ।
ਲੀਟਰ ਦੀ ਮੈਂ ਅਠਾਰਾਂ ਲੀਟਰ।
ਹਾਂ, ਕੱਦ ਬੈੱਡ ਬਹੁਤ ਆ, ਕੋਈ ਛੋਟੀ ਜਿਹੀ ਬੈੜ ਨਹੀਂ। ਕੀ ਮੁੱਲ ਰਹੂ ਬਾਈ ਲੈਣ ਦੇਣ ਜਾਇਜ਼ ਆ?
ਇਹਦਾ ਮੁੱਲ ਜੀ ਆਪਾਂ ਲੈਣ ਦੇਣ ਦੀ ਕਰਨੇ ਆ, ਕੋਈ ਸੌਦੇਬਾਜ਼ੀ ਵਾਲੀ ਗੱਲ ਨਹੀਂ ਕਰਨੀ।
ਅੱਛਾ,
ਛਪੰਜਾ ਹਜ਼ਾਰ ਦੀ ਦੇ ਦੇਣੀ ਜੀ।
ਠੀਕ ਆ ਬਾਈ। ਬਾਈ ਕਹਿੰਦਾ ਕੋਈ ਆਪਾਂ ਮੁੱਲ ਜ਼ਿਆਦਾ ਨਹੀਂ ਕਰਨਾ, ਨੋਰਮਲ ਜੇ ਬਾਈ ਦੇ ਬਾਕੀ ਰੇਟ ਆ। ਬਾਈ ਕਹਿੰਦਾ ਛਪੰਜਾ ਹਜ਼ਾਰ ਰੁਪਏ ਦੀ ਵੈੜ ਦੇਣੀ ਹੈਗੀ। ਅੱਗੇ ਬਾਈ ਦੋ ਨੰਬਰ, ਬਾਕੀ ਮਾਣ ਤਾਣ ਹੋ ਜੂ ਮੌਕੇ ਤੇ।
ਆ ਮਾਂ ਤਾਨ ਕਰ ਦਿਆਂਗੇ ਮੌਕੇ।
ਠੀਕ ਆ ਬਾਈ, ਅੱਗੇ ਬਾਈ ਦੋ ਨੰਬਰ।
ਇਹ ਬਈ ਦੂਜਾ ਸੂਆ ਸੂਈ ਵੀ ਆ, ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਬੱਚੀ ਇਹਦੀ ਮਰ ਗਈ।
ਠੀਕ ਆ, ਕਿਹਦੋਂ ਸੂਈ ਆ? ਕਿੰਨਾ ਕੁ ਦੁੱਧ ਤਿਆਰ ਆ ਬਾਈ?
ਠੰਡੀ ਸੀ ਦਾ ਸੋਲਾਂ ਲੀਟਰ ਦੁੱਧ ਤਿਆਰ ਆ ਹਾਂਜੀ
ਕੰਡੇ ਵਾਲਾ ਤਿਆਰ ਆ, ਕੋਈ ਭਾਵੇਂ ਦੋ ਚਾਰ ਟਾਈਮ ਚਵਾਈ ਕਰ ਸਕਦਾ।
ਹਾਂਜੀ, ਤੂੰ ਚਾਰ ਟਾਈਮ ਦੇ।
ਠੀਕ ਆ ਬਾਈ, ਠੰਡੀ ਸੀਲ ਬਾਕੀ ਪੂਰੀ ਆ।
ਹਾਂ ਹਾਂਜੀ ਹਾਂਜੀ ਹਾਂਜੀ,
ਥਣ ਹਵਾਨਾ ਬਹੁਤ ਚੰਗਾ ਯਾਰ ਹਨਾ। ਹੁਣ ਕਿੰਨਾ ਕੁ ਦੁੱਧ ਆ ਸਹੀ ਸਹੀ?
ਸਹੀ ਸੋਲਾਂ ਲੀਟਰ ਹੈ ਜੀ।
ਠੀਕ ਆ, ਕੋਈ ਗੱਲ ਨਹੀਂ ਬਾਈ, ਤੋਰ ਲਓ। ਬਾਕੀ ਹੱਡਾਂ ਪੈਰਾਂ ਦੀ ਖੁੱਲੀ ਆ ਹਨਾ।
ਹਾਂਜੀ ਹਾਂਜੀ, ਲੇਵਾ ਲੂਆ ਤਾਂ ਬਹੁਤ ਜ਼ਿਆਦਾ।
ਹੂੰ, ਬੋਦੀ ਬਾਦੀ ਚੰਗੀ ਆ, ਸਹੀ ਗੱਲ ਆ। ਤੇ ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਇਹ ਆਪਾਂ ਜਮਾਂ ਨੂੰ ਪਚਵੰਜਾ ਹਜ਼ਾਰ ਦੀ ਦੇ ਦਿੰਦੇ,
ਠੀਕ ਆ, ਬਾਈ ਕਹਿੰਦਾ ਜੱਸ ਨੋ ਪਚਵੰਜਾ ਹਜ਼ਾਰ ਰੁਪਈਆ ਗਾ।
ਮਾਂ ਤਾਂ ਕਰ ਦਿਆਂਗੇ ਮਾੜਾ ਮੋਟਾ।
ਕੋਈ ਗੱਲ ਨਹੀਂ ਬਾਈ। ਬਾਈ ਕਹਿੰਦਾ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਬਾਈ ਨੇ ਦੱਸ ਹੀ ਦਿੱਤਾ, ਇੱਕ ਮਹੀਨਾ ਹੋਇਆ ਸੂਈ ਨੂੰ, ਬੱਚਾ ਸੀਗਾ ਉਹ ਐਕਸਪਾਇਰ ਹੋ ਗਿਆ ਸੀਗਾ।
ਆ ਦੂਜੇ ਦੇ ਬੱਚੇ ਦਿਖਾ ਦਈਏ ਬੱਚੇ।
ਕੋਈ ਗੱਲ ਨਹੀਂ ਬਾਈ। ਇਹ ਮੈਂ ਉਹਦਾ ਬੱਚਾ ਕੀ ਦਿੱਤਾ ਉਹਨੇ? ਉਹ ਬਾਈ
ਆਹ ਤਾਂ ਬੱਚੀ ਆ ਜੀ ਕਾਲੀ ਮਗਰ ਤਾਂ ਤੇ ਨਾ ਆਹ ਲਾਲ ਬੱਚੀ ਤੇ ਆਹ ਜਿਹੜੀ ਇਹਨੂੰ ਚੌ ਇਹਨੂੰ ਚੌਥਾ ਦਿਨ ਸੂਈ ਨੂੰ, ਇਹਦੇ ਮਗਰ ਆਹ ਬੱਚਾ ਬੱਚਾ ਦਿਖਾ ਦਿਓ ਮਾੜਾ ਜਿਹਾ।
ਠੀਕ ਆ, ਬੱਸੀ ਡੱਬੀ ਆ ਉਹਦੀ? ਠੀਕ ਆ, ਅੱਗੇ ਤਿੰਨ ਨੰਬਰ ਆ ਬਾਈ ਜਿਹੜੀ ਇਹ। ਠੀਕ ਆ ਬਾਈ, ਇਹ ਕਿਹੜਾ ਸੂਆ ਸੂਈ ਹੈ?
ਇਹ ਵੀ ਪਹਿਲਣੀ ਹੈ ਜੀ। ਇਹ ਥੋੜੀ ਜਿਹੀ ਮੰਨ ਕੇ ਚੱਲ ਵੀ ਸਮਾਈ ਘੱਟ ਹੋਈ ਵੀ ਹੈ ਕਿਸੇ ਬੰਦੇ ਨੇ।
ਠੀਕ ਆ। ਹਾਂ, ਲਿੱਸੀ ਆ ਥੋੜੀ ਜੀ।
ਆਉਂ ਬੈਠ ਚੰਗੀ ਆ ਬਹੁਤ ਜ਼ਿਆਦਾ।
ਹੂੰ, ਕਿੰਨਾ ਕੁ ਤਿਆਰ ਆ ਬਾਈ?
ਹੁਣ ਚੌਦਾਂ ਲੀਟਰ ਹੁਣ ਤਿਆਰ ਹੈ ਇਹ ਥੱਲੇ ਕੋਲ।
ਠੀਕ ਆ, ਕੰਡੇ ਵਾਲਾ ਕੋਈ ਭਾਵੇਂ ਦੋ ਟਾਈਮ ਚਵਾਈ ਕਰ ਲੇ।
ਹਾਂ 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 ਜੀ, ਹਾਂ ਜੀ, ਭਾਵੇਂ ਦੋ ਟਾਈਮ ਤਿੰਨ ਟਾਈਮ।
ਠੀਕ ਆ ਬਾਈ, ਥਾਣ ਬਹੁਤ ਚੰਗਾ ਯਾਰ ਹਨਾ ਇਹਦਾ।
ਹਾਂਜੀ ਹਾਂ।
ਹੂੰ, ਕੱਲਾ ਕੱਲਾ ਥਾਣ ਹੈਗਾ, ਪਤਲਾ ਜਿਹਾ ਥਾਣ ਆ ਹਨਾ।
ਹਾਂਜੀ ਹਾਂ।
ਹੂੰ।
ਥਣ ਬਹੁਤ ਮੋਟਾ ਵੀ ਤੈਨੂੰ ਜਦੋਂ ਕਰ ਦੂਗੀ ਇਹ।
ਪਸਮਾਜ ਕਰ ਲਾਂਦੀ ਹੋਊਗੀ।
ਹਾਂ ਹਾਂ ਹਾਂ।
ਖੋਲ ਲਓ ਬਾਈ, ਕੋਈ ਗੱਲ ਨਹੀਂ। ਬੱਚਾ ਇਹਨੇ ਕੀ ਦਿੱਤਾਗਾ?
ਇਹਦੇ ਮਗਰ ਬੱਚਾ ਜੀ।
ਠੀਕ ਆ, ਬੱਚਾ ਬੱਸਾ ਗਾ। ਬੱਸੀ ਹੁੰਦੀ ਬਹੁਤ ਚੰਗੀ ਸੀ ਹਨਾ।
ਹਾਂਜੀ।
ਹੂੰ। ਇਹਦਾ ਮੁੱਲ ਕੀ ਆ ਬਾਈ ਜਾਇਜ਼ ਆ?
ਇਹਦਾ ਮੁੱਲ ਆਪਾਂ ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊ।
ਜੇ ਮਾਨਤਾਨ ਕਰ ਦਿਆਂਗੇ ਲੋਕਾਂ।
ਠੀਕ ਆ, ਕਿੰਨਾ ਕੁ ਐਸਟੀਮੇਟ ਇਹ ਦੁੱਧ ਪਾ ਦੂਗੀ?
ਇਹ ਪਾ ਲੂ ਪੰਦਰਾਂ ਸੋਲਾਂ ਲੀਟਰ ਜੀ।
ਠੀਕ ਆ, ਬਾਕੀ ਸਮਾਈ ਦਾ ਮੁੱਲ ਆ ਹਨਾ।
ਬਾਕੀ ਸਮਾਈ ਦਾ ਮੁੱਲ ਆ, ਲਿੱਸੀ ਆ ਜੇ ਬੈਠ ਜਾਣਾ ਤੇ ਭਰੀ ਜਾਣੀ ਇਹਨੇ ਦੁੱਧ ਵਧੀ ਜਾਣਾ।
ਹੂੰ। ਠੀਕ ਆ ਬਾਈ, ਬਾਕੀ ਆਪਾਂ ਬਾਈ ਦੇ ਤੁਹਾਨੂੰ ਤਿੰਨੋਂ ਨਗ ਦਿਖਾਤੇ। ਤਿੰਨਾਂ ਨਗਾਂ 'ਚੋਂ ਕੋਈ ਵੀ ਨਗ ਕਿਸੇ ਵੀ ਵੀਰ ਦੇ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।